ਬਹੁਤਲ ਗੁਰ ਸੇਬੀਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰ ਸੋਹੋਂ ਝਟੀ ਆ ਤੋਦੁ ਡੁੱਠੇ ਸਚੇ ਪਾਤਿਸਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤਿਸਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾਸਾਹ ਜਿਸ ਪਾਸੇ ਬਹਿਟਿਆ ਸੋਹੀ ਆ ਸਬਨਾ ਦਾ ਵੇਸਾਹ ਸਤ ਨਾਮੋ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ ਚੌਥਾ ਧਰ ਪਹਿਲਾ ਕਿਉ ਪਦੇ ਇਕ ਓੰਕਾਰ ਸਤ ਗੁਰ ਪ੍ਰਸਾਦਿ ਮੇਰਾ ਹੀਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਧਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੇ ਗੋਰੇ ਨਾਮ ਦੀਓ ਰੈਨੁ ਲਾਥਾ ਮੇਰਾ ਹਿਆਰਾ ਰਤਨ ਨਾਮ ਹਾਰੇ ਬਸਿਆ ਗੋੜਾਥ ਧਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬੇਖ ਦੁਖੀ ਰੇ ਗੋਰੇ ਨਾਮ ਦੀਓ ਰੇਨੁ ਲੱਤਾ ਮੇਰੇ ਮਨ ਭਾਜ ਰਾਮ ਨਾਮ ਸਬੇ ਅਰਥਾ ਗੁਰ ਪੂਦਾ ਹਾਰੇ ਨਾਮ ਦਿਰੜਾਇਆ ਬਿਨ ਨਾਵਾ ਜੀਵਨ ਬਿਰਥਾ ਰਹਾ ਬਿਨ ਗੁਰ ਮੋੜ ਪਾਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫੱਤਾਂ ਤਿੰਨ ਸਾਧੂ ਚਰਣ ਸੇਵੇ ਕਬ ਹੋ ਤਿੰਨ ਸਭ ਜਨਮ ਇਕਾਥਾ ਜਿਨ ਸਾਧੂ ਚਰਣ ਸਾਧ ਪਗ ਸੇਵੇ तेन सफले ओ जन्म सना था मो कौ की जा दास दासु दासन को ਹਾਰੇ ਦਇਆ ਤਾਰੇ ਜਗਨਾਥ ਹਮ ਅੰਦੂਲੇ ਗਿਆਨਹੀਨ ਅਗਿਆਨੀ ਕਿਉ ਚਲ ਹੈ ਮਾਰਗੇ ਪੰਥਾ ਹਮ ਅੰਦਲੇ ਕੋ ਗੁਰ ਅੰਚਲ ਦੀ ਜਾਏ ਜਾਨ ਨਾਨਕ ਚੱਲ ਹੈ ਮਿਲੰਥਾ ہم اندلے ਗਿਆਨਹੀਨ اگیاں نی کیوں چل ہے مارگے پنتھ ہم اندلے کو گور अंचल दी जा चल है मिलंथ वाहे गुरु जी का खालसा वाहे गुरु जी की फतेह ਜਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਮੇਰਾ ਹੀਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖੀ ਉੱਤਰੇ ਗੋਰੇ ਨਾਮ ਦੀਓ ਰਿੰ ਲਾਥਾ